ਸੂਹੀ ਮਹੱਲਾ ਪਹਿਲਾ। ਜਿਉ ਆਰਣ ਲੋਹਾ ਪਾਏ,
ਜਿਹੜੇ ਮਹਾਰਾਜ ਦੇ ਨਾਮ ਨੂੰ ਨਹੀਂ ਜਪਦੇ ਉਹਨਾਂ ਦੀ ਇਹ ਹਾਲਤ ਮਹਾਰਾਜ ਸਾਹਿਬ ਮਨਮੁਖਾਂ ਦੀ ਦੱਸਦੇ ਹਨ।
ਜਿਉ ਆਰਣ ਲੋਹਾ ਪਾਏ,
ਜਿਵੇਂ ਆਰਨ ਭੱਠੀ ਵਿੱਚ ਲੋਹਾ ਪਾ ਪਾ ਕੇ ਨਾ ਲੁਹਾਰ ਉਹਨੂੰ ਭੰਦਾ ਰਹਿੰਦਾ ਤੇ ਫਿਰ ਘੜਦਾ ਰਹਿੰਦਾ।
ਭੰਨ ਘੜਾਈਐ,
ਇਸੇ ਪ੍ਰਕਾਰ ਮਾਤਾ ਦੇ ਗਰਭ ਰੂਪੀ ਆਰਨ ਭੱਠੀ ਵਿੱਚ ਪਾ ਕੇ ਲੁਹਾਰ ਦੀ ਨਿਆਈ ਈਸ਼ਰ ਉਹਨਾਂ ਜੀਆਂ ਦੇ ਤਾਈਂ ਭੰਨੀ ਜਾਂਦਾ, ਉਹਨਾਂ ਪੁੰਨ ਨਾਸ ਕਰਦਾ ਹੈ, ਫਿਰ ਘੜ ਘੜ ਕੇ ਫਿਰ ਜੂਨਾਂ 'ਚ ਪਾਉਂਦਾ ਹੈ। ਇਉਂ ਮਾਤਾ ਦੇ ਗਰਭ ਰੂਪੀ ਭੱਠੀ 'ਚ ਪੈ ਕੇ ਆਰਨ 'ਚ ਪਾ ਕੇ ਭੰਨੇ ਘੜੇ ਜਾਂਦੇ ਹੈ, ਨਰਕ ਵਿੱਚ ਪਾ ਕੇ ਕਦੇ ਸਵਰਗ ਦੇ ਪੁੰਨਾਂ ਕਰਕੇ ਸੁੱਖ ਪ੍ਰਾਪਤ ਹੁੰਦੇ ਘੜੇ ਜਾਂਦੇ ਹੈ, ਕਦੇ ਉਹ ਸਵਰਗ ਦੇ ਸੁੱਖ 'ਚੋਂ ਭੱਜ ਜਾਣਾ, ਟੁੱਟ ਜਾਣਾ, ਫਿਰ ਟੇਢੀਆਂ ਜੂਨਾਂ 'ਚ ਘੜੇ ਜਾਂਦੇ ਹੈ। ਇਸ ਪ੍ਰਕਾਰ ਲੁਹਾਰ ਦੀ ਭੱਠੀ ਦੀ ਨਿਆਈ ਇਹ ਜੀਆਂ ਦੀ ਹਾਲਤ ਹੋ ਰਹੀ ਹੈ।
ਤਿਉ ਸਾਕਤ ਜੋਨੀ ਪਾਏ।
ਇਹ ਦਿੱਤਾ ਦ੍ਰਿਸ਼ਟਾਂਤ, ਐਵੇਂ ਦਾ ਦ੍ਰਿਸ਼ਟਾਂਤ ਦਿੰਦੇ ਸਾਖਤ ਪੁਰਖ ਨੂੰ ਇਉਂ ਜੂਨਾਂ 'ਚ ਪਾਇਆ ਜਾਂਦਾ, ਸ਼ਕਤੀ ਕਠੋਰ ਚਿੱਤ ਵਾਲਾ ਜਿਹੜਾ ਹੈ ਇਉਂ ਭਵਾ ਜੂਨਾਂ ਦੇ ਵਿੱਚ ਪਵਾਇਆ ਹੋਇਆ ਪਾਉਂਦਾ ਹੈ।
ਭਵੈ ਭਵਾਈਐ, ਬਿਨ ਬੂਝੈ ਸਭ ਦੁੱਖ,
ਇਸ ਪ੍ਰਕਾਰ ਵਾਸ਼ਨਾ ਦਾ ਪਵਾਇਆ ਹੋਇਆ ਪਾਉਂਦਾ ਰਹਿੰਦਾ ਹੈ, ਕਰਮਾਂ ਦਾ ਪਵਾਇਆ ਹੋਇਆ ਟੇਢੀਆਂ ਜੂਨਾਂ 'ਚ ਪਾਉਂਦਾ ਫਿਰਦਾ ਹੈ।
ਬਿਨ ਬੂਝੈ ਸਭ ਦੁੱਖ,
ਬਿਨਾਂ ਗੁਰੂ ਸਾਹਿਬ ਦਾ ਉਪਦੇਸ਼ ਬੁੱਝੇ ਪੁੱਛੇ ਤੋਂ ਬਗੈਰ, ਸਰੂਪ ਦਾ ਗਿਆਨ ਬੁੱਝੇ ਤੋਂ ਬਗੈਰ ਸਭ ਜੰਮਣ ਮਰਨ ਦਾ ਦੁੱਖ ਹੀ ਹੈ।
ਦੁੱਖ ਕਮਾਵਣਾ,
ਅਤੇ ਜਿਹੜਾ ਦੁੱਖ ਦੇ ਕੇ ਕਿਸੇ ਦੀ ਕਮਾਈ ਕਰਨੀ ਹੈ, ਕਿਸੇ ਨੂੰ ਦੁੱਖ ਦੇ ਕੇ, ਉਹ ਦੁੱਖ ਹੀ ਅੰਤ ਨੂੰ ਕੰਮ ਆਉਣਾ ਨਾ। ਜਿਹੜਾ ਕਿਸੇ ਨੂੰ ਸੁੱਖ ਦਿੰਦਾ ਉਹਨੂੰ ਸੁੱਖ ਪ੍ਰਾਪਤ ਹੁੰਦਾ, ਜਿਹੜਾ ਦੁੱਖ ਦਿੰਦਾ ਕਿ ਉਹ ਦੁੱਖ ਹੀ ਅੰਤ ਨੂੰ ਕੰਮ ਆਉਂਦਾ। ਦੁੱਖ ਦੀ ਕਮਾਈ ਵਾਲੇ ਨੂੰ ਦੁੱਖ ਹੀ ਨਿਕਲੇਗਾ।
ਹਉਮੈ ਆਵੈ ਜਾਏ,
ਇਹ ਹਉਮੈ ਕਰਕੇ ਜੀਵ ਆਉਂਦਾ, ਜਨਮ ਧਾਰ ਕੇ ਮਰ ਕੇ ਜਾਂਦਾ ਹੈ।
ਭਰਮ ਭੁਲਾਵਣਾ।
ਇਸ ਪ੍ਰਕਾਰ ਸਰੂਪ ਦੇ ਭਰਮ ਵਿੱਚ ਭੁੱਲਿਆ ਹੀ ਰਹਿੰਦਾ ਹੈ। ਅਗਿਆਨ ਦੇ ਭਰਮ ਕਰਕੇ ਭੁਲਾਵਣਾ ਇਹ ਜੀਵ ਨੂੰ ਕੀਤਾ ਹੈ।
ਰਹਾਉ। ਤੂੰ ਗੁਰਮੁਖ ਰਖਣ ਹਾਰ,
ਹੇ ਮਹਾਰਾਜ, ਜਿਹੜੇ ਗੁਰਮੁਖ ਗੁਰਾਂ ਦੁਆਰਾ ਅਧਿਕਾਰੀ ਹੈ, ਰੋਮ ਰੋਮ ਜਪਣ ਵਾਲੇ, ਉਹਨਾਂ ਦੀ ਆਪ ਰੱਖਿਆ ਕਰਨ ਵਾਲਾ ਹੈ।
ਹਰ ਨਾਮ ਧਿਆਈਐ,
ਗੁਰਮੁਖ ਕੌਣ ਹੈ? ਹੇ ਮਹਾਰਾਜ, ਉਹ ਤੇਰੇ ਨਾਮ ਨੂੰ ਧਿਆਉਂਦੇ ਹੈ। ਜਿਹੜੇ ਗੁਰਮੁਖ ਤੂੰ ਗੁਰਮੁਖ ਰੱਖਣ ਹਾਰ ਹਰ ਨਾਮ ਧਿਆਏ, ਮੁਖੀ ਗੁਰਾਂ ਦੁਆਰਾ ਜਿਹੜੇ ਹਰੀ ਤੇਰੇ ਨਾਮ ਨੂੰ ਧਿਆਉਂਦੇ ਹੈ, ਉਹਨਾਂ ਗੁਰਮੁਖਾਂ ਦੀ ਤੂੰ ਰੱਖਿਆ ਕਰਨ ਵਾਲਾ ਹੈ।
ਮਿਲਹਿ ਤੁਝੈ ਰਜਾਈ।
ਜੇ ਆਪ ਦੀ ਆਗਿਆ ਮੰਨਣ, ਭਾਣਾ ਮੰਨਣ, ਤਾਂ ਉਹਨਾਂ ਨੂੰ ਮਹਾਰਾਜ ਮੇਲ ਲੈਂਦੇ ਹੋ ਆਪ ਕਿਰਪਾ ਕਰਕੇ।
ਸ਼ਬਦ ਕਮਾਈਐ।
ਆਪਦੀ ਰਜਾ ਕੀ ਹੈ? ਸ਼ਬਦ ਦੀ ਕਮਾਈ ਕਰਨੀ, ਨਾਮ ਦਾ ਅਭਿਆਸ ਜੇ ਕਮਾਉਣਾ ਕਰੀਏ, ਆਪਦੀ ਆਗਿਆ ਚੱਲਦੇ ਹੋ ਕੇ ਮੇਲ ਲੈਂਦੇ ਹੋ ਤੁਸੀਂ।
ਤੂੰ ਕਰ ਕਰ ਵੇਖੈ ਆਪ,
ਤੂੰ ਕਰਕੇ ਉਤਪਤੀ ਕਰਕੇ ਪਾਲਣਾ ਆਪ ਹੀ ਸਾਰਿਆਂ ਜੀਆਂ ਦੇ ਕਰਤੱਤਾਂ ਨੂੰ ਵੇਖਦਾ ਹੈ, ਕਰਤੱਬਾਂ ਨੂੰ।
ਦੇਹ ਸੋ ਪਾਈਐ।
ਜੋ ਮਹਾਰਾਜ ਸਾਨੂੰ ਬਖਸ਼ੇ ਉਹ ਤੇਰੀ ਭਾਵ ਭਗਤੀ ਨੂੰ ਅਸੀਂ ਪਾਉਣਾ ਕਰੀਏ, ਜੋ ਬਖਸ਼ਦੇ ਉਹੀ ਪਾਉਣਾ ਨਾ ਅਸੀਂ।
ਤੂੰ ਦੇਖੈ ਥਾਪ ਉਥਾਪ,
ਤੂੰ ਮਹਾਰਾਜ ਥਾਪ ਕੇ ਇਸਤਤ ਕਰ ਕਰਕੇ ਤੇ ਉਠਾ ਪਰਲੋਂ ਕਰਕੇ ਆਪ ਹੀ ਵੇਖਦਾ ਹੈ। ਜਿਨ੍ਹਾਂ ਦੇ ਸਾਧ ਸੰਗਤ ਜੀ ਆਸਰੀ ਸੰਪਦਾ ਨੂੰ ਉਥਾਪ ਪੱਟਿਆ ਹੋਇਆ ਹੈ ਤੇ ਗਿਆਨ ਆਦਿਕ ਦੇਵੀ ਸੰਪਦਾ ਨੂੰ ਜਿਨ੍ਹਾਂ ਨੇ ਥਾਪਿਆ ਹੋਇਆ, ਇਸਤਤ ਕੀਤਾ ਹੋਇਆ, ਉਹਨਾਂ ਦੀ ਨਜ਼ਰ ਕਰਕੇ ਆਪ ਹੀ ਵੇਖਦਾ ਹੈ।
ਦਰ ਬੀਨਾਈਐ।
ਉਹਨਾਂ ਨੂੰ ਦਰ ਸਾਧ ਸੰਗਤ ਦੇ ਵਿੱਚ ਬੀਨਾਈ ਹੈ, ਵੱਖਰੇ ਸੱਚੇ ਪਾਤਸ਼ਾਹ ਬੀਨੀ ਨਾਮ ਦਾ ਨਿਗਾਹ, ਉਹ ਦਰ ਸਾਧ ਸੰਗਤ ਦਰ ਤੈਨੂੰ ਬੀਨਾਈ ਹੈ, ਦੇਖ ਲੈਂਦੇ ਹੈ ਦ੍ਰਿਸ਼ਟਾ ਰੂਪ ਕਰਕੇ ਸੱਚੇ ਪਾਤਸ਼ਾਹ। ਦਰ ਬੀਨਾਈ ਹੈ, ਤੂੰ ਵੇਖਾਂ ਥਾਪੋ ਥਾਪ, ਜਿਨ੍ਹਾਂ ਨੇ ਉਥਾਪਿਆ ਹੈ ਅਗਿਆਨ ਨੂੰ ਤੇ ਥਾਪਿਆ ਗਿਆਨ ਨੂੰ ਇਸਤਤ ਕੀਤਾ ਹੈ, ਉਹਨਾਂ ਨਜ਼ਰ ਕਰਕੇ ਤੂੰ ਵੇਖਦਾ ਹੈ।
ਦਰ ਬੀਨਾਈਐ।
ਦਰ ਦੇ ਵਿੱਚ ਬੀਨਾਈ ਹੈ, ਚੁਣ ਕਰਕੇ ਵੱਖਰੇ ਕੱਢ ਲੈਂਦਾ, ਉਹਨਾਂ ਪਾਪਾਂ ਪੁੰਨਾਂ ਤੋਂ ਨਿਆਰੇ ਕਰ ਲੈਂਦਾ, ਮੁਕਤ ਕਰ ਲੈਂਦਾ ਹੈ। ਕੌਣ ਹਨ ਉਹ ਦਰਬੀ ਨਾਈ ਹੈ? ਜਿਹੜੇ ਦਰਬੀ ਭੂਤ ਹੁੰਦੇ ਤੇਰੇ ਨਾਮ ਵਿੱਚ, ਜਿਨ੍ਹਾਂ ਦੇ ਢਲ ਜਾਂਦੇ ਆ ਚਿੱਤ ਸੱਚੇ ਪਾਤਸ਼ਾਹ ਤੇਰੇ ਨਾਮ ਵਿੱਚ, ਉਹਨਾਂ ਨੂੰ ਤੂੰ ਇਸ ਪ੍ਰਕਾਰ ਗਿਆਨ ਚ ਇਸਤਤ ਕਰਕੇ ਗਿਆਨ ਨੂੰ ਹਿਸਾਬ ਲੈ ਕਰਕੇ ਵੇਖਦਾ ਹੈ ਕਿਰਪਾ ਦ੍ਰਿਸ਼ਟੀ ਦੇ ਨਾਲ। ਇਹ ਦਰਬੀ ਨਾਈ ਹੈ, ਜਿਹੜੇ ਕੜਛੀ ਦੀ ਨਿਆਈ ਸੱਚੇ ਪਾਤਸ਼ਾਹ ਪਦਾਰਥਾਂ ਵਿੱਚ ਨਿਰਲੇਪ ਰਹਿੰਦੇ ਹਨ, ਉਹ ਵੀ ਨਿਹਾਲ ਹੋ ਜਾਂਦੇ ਹਨ।
ਦੇਹੀ ਹੋਵਗ ਖਾਕ,
ਅਤੇ ਦਰਵੀ ਕੜਛੀ ਦੀ ਨਿਆਈ, ਜਿਵੇਂ ਕੜਛੀਆਂ ਫਿਰਨ ਸੁਆਵ ਨ ਜਾਣਨ ਸੁੰਨੀਆਂ, ਜਿਹੜੇ ਕੜਛੀਆਂ ਵਾਂਗੂ ਤੁਰੇ ਫਿਰਦੇ ਹੈ, ਨਾ ਪੰਡਤ ਵਿਦਵਾਨ ਬਣ ਕੇ ਜ਼ਬਾਨਾਂ ਦੇ ਨਾਲ ਕਥਾ ਵਾਰਤਾ ਕਰਦੇ ਹੈ, ਪਰ ਧਾਰਨ ਸ਼ਕਤੀ ਹੈ ਨਹੀਂ, ਉਹ ਸੁੰਨੀਆਂ ਜ਼ਬਾਨਾਂ ਵਾਲੇ ਹਨ। ਉਹਨਾਂ ਦੇ ਤਾਈਂ ਵੀ ਤੂੰ ਵੇਖਦਾ ਥਾਪੋ ਥਾਪ, ਥਾਪ ਇਸਤਤ ਕੀਤੇ ਹੋਏ ਸੀ ਮਨੁੱਖਾ ਜਨਮ ਦੇ ਕੇ, ਫਿਰ ਪੱਟ ਕੇ ਟੇਢੀਆਂ ਜੂਨਾਂ 'ਚ ਪਾ ਕੇ ਆਪ ਹੀ ਵੇਖਦਾ, ਜਿਹੜੇ ਕੜਛੀ ਵਾਂਗੂ ਤੇਰੇ Simran ਭਜਨ ਤੋਂ ਖਾਲੀ ਰਹਿੰਦੇ ਤੇ ਸਵਾਦ ਨਹੀਂ ਲੈਂਦੇ ਹਨ।
ਦੇਹੀ ਹੋਵਗ ਖਾਕ।
ਇਹ ਜਿਹੜੀ ਦੇਹ ਹੈ ਤਾਂ ਖਾਕ ਮਿੱਟੀ ਹੋ ਜਾਏਗੀ ਅੰਤ ਨੂੰ। ਪਵਨ
ਕਰ ਦੇਹੀ ਹੋਵਗ ਖਾਕ,
ਦੇਹ ਤਾਂ ਮਿੱਟੀ ਹੋ ਜਾਵੇਗੀ ਅੰਤ ਨੂੰ।
ਪਵਨ ਉਡਾਈਐ।
ਇਹ ਪੌਣ ਦੇ ਸਵਾਰੀ ਕਰਨ ਵਾਲਾ ਜੀਵ ਆਤਮਾ ਪ੍ਰਾਣਾ ਰੂਪੀ ਘੋੜੇ ਤੇ ਚੜ੍ਹ ਕੇ ਪਰਲੋਕ ਨੂੰ ਉੱਡੇਗਾ ਜਾਵੇਗਾ, ਜਿਹੀ ਜਿਹੀ ਕਿਸੇ ਦੀ ਵਾਸ਼ਨਾ ਉਸ ਤਰ੍ਹਾਂ ਦੀ ਹਾਲਤ ਹੋਵੇਗੀ।
ਇਹੋ ਕਿੱਥੈ ਘਰ ਔਤਾਕ।
ਉਦੋਂ ਕਿੱਥੇ ਘਰ ਰਹਿਣੇ ਆ ਕੱਚੇ ਤੇ ਮੰਦਰ ਕਿੱਥੇ ਪੱਕੇ ਰਹਿਣੇ ਹੈ। ਔਤਾਕ ਨਾਮ ਪੰਜਾਬੀਆਂ ਦੀ ਬੋਲੀ 'ਚ ਬੈਠਕਾਂ ਦਾ ਨਾਮ ਹੈ।
ਸੋ ਕਿੱਥੇ ਉਹ ਬੈਠਕਾਂ ਰਹਿਣਗੀਆਂ ਜਿਹੜੀਆਂ ਖਾਸ ਬੈਠ ਕੇ ਟੀ ਪਾਰਟੀਆਂ ਕਰਨ ਵਾਲੀਆਂ, ਉਹ ਬੈਠਕਾਂ ਵੀ ਨਹੀਂ ਰਹਿਣਗੀਆਂ। ਉਹ ਤੱਕਣਾ ਕਰ ਕੋਈ ਚੀਜ਼ ਨਹੀਂ ਰਹਿਣੀ। ਜਿਨ੍ਹਾਂ ਦੇ ਝੋਤਾਕ ਤੂੰ ਤੱਕਣ ਵਾਸਤੇ ਕਿ ਮੇਰਾ ਬੜਾ ਇਹ ਸਰਦਾਰ ਹੈ, ਸ਼ਾਹੂਕਾਰ ਹੈ, ਇਹਦੀਆਂ ਬੜੀਆਂ ਸੋਹਣੀਆਂ ਬੈਠਕਾਂ ਹੈ, ਇਹ ਤੱਕਣਾ ਕਰ ਕਿੱਥੇ ਰਹਿਣਗੀਆਂ ਉਹ ਜਿਨ੍ਹਾਂ ਨੂੰ ਤੂੰ ਆਪਣੀਆਂ ਮੰਨੀ ਬੈਠਾ ਹੈ, ਉਹ ਵਿਸ਼ੇਸ਼ ਕਰਕੇ ਜੀ।
ਮਹਿਲ ਨਾ ਪਾਈਐ।
ਸੱਚਖੰਡ ਵਿੱਚ ਮਹੱਲ ਟਿਕਾਣਾ ਨਹੀਂ ਪਾਓਗੇ ਇਸ ਪ੍ਰਕਾਰ, ਭਾਵੇਂ ਕਿੱਡੇ ਮੰਦਰਾਂ ਵਾਲੇ ਹੋਵੋ, ਕਿੱਡੇ ਬੈਠਕਾਂ ਵਾਲੇ ਹੋਵੋ, ਕਿੱਡੇ ਮਕਾਨਾਂ ਵਾਲੇ ਹੋਵੋ, ਤੱਕ ਲੋ ਮਹਿਰ ਦਰ ਵਿੱਚ ਆਸਰਾ ਨਹੀਂ ਪਾਓਗੇ, ਮਹੱਲ ਸਰੂਪ ਨੂੰ ਨਹੀਂ ਪਾਇਆ ਜਾਵੇਗਾ।
ਦੇਹੁ ਦੀਵੀ ਅੰਧ ਘੋਰ।
ਫਿਰ ਉਸ ਵੇਲੇ ਕਹੋਗੇ ਦਿਨ ਦੀ ਵੀ ਅੰਧ ਘੋਰ ਹੋ ਗਿਆ, ਭਿਆਨਕ ਸਮਾਂ ਆ ਗਿਆ ਹੈ। ਆਈ ਜਾਂਦੇ ਨੇ ਵਿੱਚ
ਦੇਹੁ ਦੀਵੀ ਅੰਧ ਘੋਰ।
ਬੜੀ ਗੱਲ ਨਿਗਾਹ ਤੇਰੀ ਬਥੇਰੀ ਹੈ। ਦੇਹ ਦੀ ਵੀ ਅੰਧ ਘੋਰ, ਫੇਰ ਕਹੇਗਾ ਦਿਨ ਦੀ ਵੀ ਅੰਧ ਘੋਰ, ਭਿਆਨਕ ਸਮਾਂ ਆ ਗਿਆ। ਚੰਦ ਸੂਰਜ ਦੇ ਹੁੰਦਿਆਂ ਹੋਇਆਂ ਕਹਿੰਦੇ ਹਨੇਰਾ ਛਾ ਗਿਆ।
ਘਬ ਮੁਹਾਈਐ।
ਇਹ ਘਰ ਮੇਰਾ ਮੁਹੱਈਆ ਲੁੱਟੀ ਦਾ ਜਾ ਰਿਹਾ, ਉਹ ਕਹੇਗਾ ਤੂੰ। ਇਸੇ ਪ੍ਰਕਾਰ ਦਿਉ ਦੀਵੀ ਅੰਧ ਘੋਰ, ਦਿਨ ਦੀਵੀ ਸੱਜਾ ਤੇ ਖੱਬਾ ਨੇਤਰੇ ਦਿਨ ਦੀਵੀ ਹੈ ਨਾ, ਇਹਨਾਂ ਦੇ ਹੁੰਦਿਆਂ ਭਿਆਨਕ ਸਮਾਂ ਆ ਜਾਏਗਾ, ਅੰਤ ਦਾ ਵੇਲਾ ਜਿਹੜਾ ਹੈ, ਕੱਬ ਤੇਰਾ ਸੂਖਮ ਸਰੀਰ ਜਮਦੂਤ ਮੁਹਾਈਆ ਲੁੱਟ ਕੇ ਲੈ ਜਾਣਗੇ, ਇਹ ਹਾਲਤ ਤੇਰੀ ਹੋਵੇਗੀ। ਠਹਿਰ ਜਾਓ। ਦਿਓ ਦੀਵੀ ਅੰਧ ਘੋਰ, ਐਵੇਂ ਦਿਨ ਦੀਵੀ ਅੰਧ ਘੋਰ ਭਿਆਨਕ ਹਨੇਰਾ ਹੋ ਜਾਏਗਾ, ਅੰਧ ਹਨੇਰਾ ਘੋਰ ਭਿਆਨਕ ਹੋ ਜਾਏਗਾ। ਦਿਨ ਦੀਵੀ ਪੜ੍ਹਿਆ ਲਿਖੇ ਦਿਮਾਗ ਵਾਲਾ, ਜਾਗਦੇ ਦਿਮਾਗ ਵਾਲਾ ਕੌਣ ਹੈ? ਪੜ੍ਹੇ ਲਿਖੇ ਦੇ ਕਹਿੰਦੇ ਤਿੰਨ ਨੇਤਰ ਹੁੰਦੇ ਹੈ। ਪੰਡਤਾਂ ਵਿਦਵਾਨਾਂ ਦੇ ਸੱਤ ਵਿਦੋ ਅਨੰਤ ਗਿਆਨ, ਗਿਆਨੀ ਅਨੰਤ ਲੋਚਨਾ ਮੰਨਿਆ ਹੈ। ਇਉਂ ਦਿਨ ਦੀ ਵੇਦ ਸ਼ਾਸਤਰਾਂ ਨੂੰ ਪੜ੍ਹੇ ਸੁਣ ਕੇ ਵੀ ਫੇਰ ਅੰਧਤਾਈ ਵਾਲੇ ਘੋਰ ਭਿਆਨਕ ਕੰਮ ਕਰਦਾ, ਭੈੜੇ ਕੰਮ ਕਰਦਾ ਹੈ। ਤੇਰੇ ਘੱਬ ਸਰੀਰ ਨੂੰ ਜਮਦੂਤ ਮੁਹਾਈਆ ਲੁੱਟ ਕੇ ਲੈ ਜਾਣਗੇ। ਹੁਣ ਕਾਮ ਕਰੋਧ ਲੁੱਟੀ ਜਾ ਰਹੇ ਤੇਰੇ ਘਰ ਨੂੰ।
ਗਰਬ ਮੁਸੈ ਘਰ ਚੋਰ।
ਗਰਵ ਹੰਕਾਰ ਕਰਦਾ ਹੈ ਕਿ ਮੇਰੇ ਵਰਗਾ ਕੋਈ ਵਿਦਵਾਨ ਨਹੀਂ, ਮੇਰੇ ਵਰਗਾ ਕੋਈ ਸਿਆਣਾ ਨਹੀਂ। ਗਰਵ ਮੁਸੈ, ਇਉਂ ਹੰਕਾਰ ਆਦਿ ਤੈਨੂੰ ਲੁੱਟੀ ਜਾਂਦੇ ਹੈ। ਤੇਰੇ ਘਰ 'ਚ ਹੀ ਰਹਿਣ ਵਾਲੇ ਚੋਰ ਹੈ ਕਾਮ ਕ੍ਰੋਧ ਆਦਿਕ।
ਕਿਸ ਰੂਆਈਐ।
ਇਹ ਕਿਹਦੇ ਅੱਗੇ ਜਾ ਕੇ ਰੋ ਕੇ ਦੱਸੇਗਾ, ਪੁਕਾਰ ਕੇ? ਕਿਹਦੇ ਅੱਗੇ ਰੁਆਈ ਹੈ, ਰੁੱਕੇ ਮਾਰ ਮਾਰ ਕਹੇਗਾ? ਕਿਹਦੇ ਅੱਗੇ ਰੂਹ ਹੈ ਜਿਹੜੀ ਹੈ, ਜੇ ਲਿਜਾ ਕੇ ਕੀ ਰੂਹ ਲੈ ਕੇ ਆਇਆ, ਇਹ ਫਿਰ ਕੀ ਉੱਤਰ ਦੇਵੇਗਾ ਉਸ ਵੇਲੇ?
ਗੁਰਮੁਖ ਚੋਰ ਨਾ ਲਾਗ।
ਜੇ ਗੁਰਮੁਖ ਸੁਭਾਅ ਹੋਵੇ, ਨਾਮ ਦੀ ਲਿਵ ਲੱਗੀ ਹੋਵੇ, ਫਿਰ ਤੈਨੂੰ ਕਾਮ ਆਦਿਕ ਚੋਰ ਨਾ ਲੱਗਣ।
ਹਰ ਨਾਮ ਜਗਾਈਐ।
ਪਰਮੇਸ਼ਰ ਦੇ ਨਾਮ ਕਰਕੇ ਸੁਰਤ ਨੂੰ ਜੇ ਜਗਾ ਲਵੇਂ, ਵਾਹਿਗੁਰੂ 'ਚ ਜੋੜ ਲਵੇਂ, ਗਿਆਨਵਾਨ ਹੋ ਜਾਵੇਂ।
ਸ਼ਬਦ ਨਿਵਾਰੀ ਆਗ।
ਇਹ ਜਿਹੜੀ ਤ੍ਰਿਸ਼ਨਾ ਦੀ ਅੱਗ ਹੈ ਨਾ, ਜਿਸ ਵਿੱਚ ਸਾਰੇ ਲੋਕ ਪੈ ਕੇ ਸੜ ਰਹੇ ਹੈ, ਜਿਨ੍ਹਾਂ ਨੇ ਸ਼ਬਦ ਦੀ ਕਮਾਈ ਕੀਤੀ ਉਹਨਾਂ ਦੀ ਅੱਗ ਮਹਾਰਾਜ ਮੇਟ ਦਿੱਤੀ ਹੈ।
ਜੋਤ ਦੀਪਾਈਐ।
ਉਹਨਾਂ ਦੇ ਅੰਦਰ ਗਿਆਨ ਸਰੂਪ ਦੀ ਜੋਤ ਸਾਧ ਸੰਗਤ ਜੀ ਦੀਪਾਈ ਹੈ, ਪ੍ਰਕਾਸ਼ ਆਈ।
ਸ਼ਬਦ ਨਿਵਾਰੀ ਆਗ,
ਗੁਰਾਂ ਦੇ ਸ਼ਬਦ ਦੀ ਕਮਾਈ ਕਰਕੇ ਕਾਲ ਦੀ ਅੱਗ ਜਿਨ੍ਹਾਂ ਨੇ ਮੇਟ ਲਈ ਹੈ, ਉਹਨਾਂ ਨੂੰ ਜੋਤੀ ਸਰੂਪ ਦੀ ਪਾਈ ਹੈ, ਪ੍ਰਕਾਸ਼ ਆਇਆ ਹੈ।
ਜੋਤ ਦੀਪਾਈਐ। ਲਾਲ ਰਤਨ ਹਰ ਨਾਮ,
ਉਹ ਪਰਮੇਸ਼ਰ ਲਾਲ ਪਿਆਰਾ ਹੈ, ਰਤਨਵਤ ਅਮੋਲਕ ਹੈ ਪਰਮੇਸ਼ਰ ਦਾ ਨਾਮ।
ਗੁਰ ਸੁਰਤ ਬੁਝਾਈਐ।
ਇਹ ਗੁਰੂ ਸਾਹਿਬ ਜਿਨ੍ਹਾਂ ਦੀ ਸੁਰਤ ਵਿੱਚ ਬੂਝ ਦੇਤੀ ਹੈ, ਸਮਝ ਦੇਤੀ ਹੈ, ਉਹਨਾਂ ਨੂੰ ਗੁਰਾਂ ਦੁਆਰਾ ਸੁਰਤ ਗਿਆਤ ਬੂਝ ਆਈ, ਸਮਝ ਆਈ ਹੈ।
ਸਦਾ ਰਹੈ ਨਿਹਕਾਮ,
ਉਹ ਗੁਰਮੁਖ ਸਦਾ ਕਾਮਨਾ ਤੋਂ ਰਹਿਤ ਰਹਿੰਦੇ ਹਨ ਮਹਾਂਪੁਰਖ।
ਜੇ ਗੁਰਮਤਿ ਪਾਈਐ।
ਜੇ ਪਰ ਗੁਰਮਤਿ ਜਿਨ੍ਹਾਂ ਨੂੰ ਪ੍ਰਾਪਤ ਕੀਤੀ ਹੈ, ਜੇ ਪਾ ਲੈਣ ਉਹ ਵੀ ਨਿਸ਼ਕਾਮੀ ਹੋ ਸਕਦੇ ਹੈ।
ਰਾਤ ਦੇਹੈ ਹਰ ਨਾਉ,
ਗੁਰਮਤਿ ਇਹ ਹੈ ਰਾਤ ਨੇ ਪਰਮੇਸ਼ਰ ਦਾ ਨਾਮ ਜਪੀਏ ਬਾਣੀ ਕਰਕੇ ਤੇ ਮਨ 'ਚ ਵੀ ਨਿਧਿਆਸਨ ਮੰਨਣ ਕਰੀਏ, ਫਿਰ ਵਸਾਈਏ, ਕਮਾਈ ਕਰੀਏ, ਮਨ 'ਚ ਵਸਾ ਲਈਏ।
ਮਨ ਵਸਾਈਐ। ਨਾਨਕ ਮੇਲ ਮਿਲਾਏ,
ਇਸ ਪ੍ਰਕਾਰ ਗੁਰੂ ਸਾਹਿਬ ਜੀ ਕਹਿੰਦੇ ਨੇ ਵਾਹਿਗੁਰੂ ਆਪਦੇ ਮੇਲ 'ਚ ਮਿਲਾ ਲੈਂਦਾ ਹੈ।
ਜੇ ਤੁਧ ਭਾਈਐ।
ਜੇ ਪਰਮੇਸ਼ਰ ਤੈਨੂੰ ਭਾਵੇ ਤਾਂ ਉਹਨਾਂ ਨੂੰ ਮੇਲ ਹੀ ਲੈਣਾ, ਆਪ ਕਿਰਪਾ ਕਰਕੇ ਸਤਿਗੁਰੂ ਜੀ ਫਰਮਾਉਂਦੇ ਹਨ।
ਸੂਹੀ ਮਹੱਲਾ ਪਹਿਲਾ। ਮਨਹੁ ਨਾ ਨਾਮ ਵਿਸਾਰ,
ਹਜ਼ੂਰ ਕਹਿੰਦੇ ਨੇ, ਹੇ ਜੀ ਮਨ ਚੋਂ ਪਰਮੇਸ਼ਰ ਦੇ ਨਾਮ ਨੂੰ ਨਾ ਕਦੇ ਵੀ ਭੁਲਾਇਆ ਕਰ।
ਅਹਨਿਸ ਧਿਆਈਐ।
ਰਾਤ ਨੇ ਮਹਾਰਾਜ ਦੇ ਨਾਮ ਨੂੰ ਧਿਆਉਂਦੇ ਰਿਹਾ ਕਰੀਏ।
ਜਿਉ ਰਾਖੈ ਕਿਰਪਾ ਧਾਰ,
ਜਿਵੇਂ ਵਾਹਿਗੁਰੂ ਕਿਰਪਾ ਕਰਕੇ ਰੱਖੇ, ਦੁੱਖ ਵਿੱਚ ਸੁੱਖ ਵਿੱਚ ਇੱਕੋ ਜਿਹੀ ਬਿਰਤੀ ਰੱਖੀਏ, ਉਵੇਂ ਪ੍ਰਸੰਨ ਰਹਿ ਕੇ ਸੁੱਖ ਪਾਉਣਾ ਚਾਹੀਏ ਉਹਦੇ ਭਾਣੇ 'ਚ।
ਤਿਵੈ ਸੁਖ ਪਾਈਐ। ਮੈਂ ਅੰਧਲੇ ਹਰ ਨਾਮ,
ਹੇ ਮਹਾਰਾਜ, ਸਾਨੂੰ ਮਨ ਬੁੱਧ ਰੂਪੀ ਨੇਤਰਾਂ 'ਚ ਵਿਚਾਰ ਰੂਪੀ ਨਿਗਾਹ ਹੀਣਿਆਂ ਨੂੰ, ਜਿਵੇਂ ਸੋਟੀ ਹੁੰਦੀ ਹੈ ਟੋਹਣ ਵਾਸਤੇ ਸੂਰਮਾ ਟੋਹ ਕੇ ਅੱਗੇ ਤੁਰਦਾ ਹੈ, ਐਵੇਂ ਸੱਚੇ ਪਾਤਸ਼ਾਹ ਬੁੱਧੀ ਰੂਪ ਨੇਤਰ ਜਿਹੜੇ ਉੱਥੇ ਕੰਮ ਨਹੀਂ ਦਿੰਦੇ।
ਲਖਤੀ ਟੋਹਣੀ।
ਸੋ ਇਹ ਲਗਟੀ ਸੋਟੀ ਆਪਦੇ ਨਾਮ ਦੀ ਟੇਕ ਹੈ ਟੋਹਣ ਵਾਸਤੇ ਸੱਚੇ ਪਾਤਸ਼ਾਹ ਅਗਲਾ ਪਰਮਾਰਥ ਦੇ ਰਸਤੇ ਨੂੰ ਚੱਲਣ ਵਾਸਤੇ, ਖੋਜ ਕਰਨ ਵਾਸਤੇ।
ਰਹੋ ਸਾਹਿਬ ਕੀ ਟੇਕ,
ਹੇ ਸਾਹਿਬ ਤੇਰੇ ਆਸਰੇ, ਜਿਵੇਂ ਸੋਟੀ ਦੇ ਆਸਰੇ ਰਹਿੰਦੇ ਆ ਨਾ ਸੂਰਮੇ, ਇਉਂ ਸਾਹਿਬਾ ਤੇਰੀ ਓਟ ਦੇ ਆਸਰੇ ਰਹਿੰਦੇ ਹਾਂ ਨਾਮ ਦੀ ਦੇ।
ਨਾ ਮੋਹੈ ਮੋਹਣੀ।
ਜੇ ਮਾਇਆ ਨੇੜੇ ਆਵੇ ਸੂਰਮੇ ਨੂੰ ਛੇੜਦਾ ਡੰਡਾ ਵੀ ਮਾਰ ਦਿੰਦਾ, ਫਿਰ ਨੇੜੇ ਨਹੀਂ ਲੱਗਦਾ ਕੋਈ। ਇਸੇ ਪ੍ਰਕਾਰ ਮਹਾਰਾਜ ਮੋਹਣੀ ਜਿਹੜੀ ਮਾਇਆ ਹੈ ਉਹ ਮੋਹ ਨਹੀਂ ਸਕਦੀ, ਉਹ ਬਚੇ ਬਚੇ ਰਹਿੰਦੇ ਤੇਰੇ ਨਾਮ ਦੇ ਆਸਰੇ।
ਰਹਾਉ
ਜਿਹਨੇ ਸਾਰੀ ਸ੍ਰਿਸ਼ਟੀ ਨੂੰ ਮੋਹਿਤ ਕੀਤਾ ਹੈ, ਜਿਹੜੇ ਨਾਮ ਦੀ ਟੇਕ ਛੱਡਦੇ ਉਹ ਮਾਰੇ ਜਾਂਦੇ ਹਨ।
ਰਹਾਉ। ਜਹ ਦੇਖੋ ਤਹ ਨਾਲ,
ਜਿੱਥੇ ਅਸੀਂ ਵੇਖਦੇ ਹਾਂ ਉੱਥੇ ਮਹਾਰਾਜ ਆਪ ਤਾਂ ਅੰਗ ਸੰਗ ਹੋ ਨਾਲ ਹੋ, ਆਪ ਹੀ ਗੁਰੂ ਸਰੂਪ ਹੋ ਕੇ ਅਕਾਲ ਪੁਰਖ ਨੇ ਆਪਣਾ ਸਰੂਪ ਵਿਖਾਲ ਦਿੱਤਾ ਹੈ।
ਗੁਰ ਦੇਖਾਲਿਆ। ਅੰਤਰ ਬਾਹਰ ਭਾਲ,
ਅੰਦਰ ਵੀ ਬਾਹਰ ਵੀ ਤੈਨੂੰ ਹੀ ਭਾਲਿਆ, ਵੇਖਿਆ, ਖੋਜਿਆ ਹੈ।
ਸ਼ਬਦ ਨਿਹਾਲਿਆ।
ਸ਼ਬਦ ਦੀ ਕਮਾਈ ਕਰਕੇ ਅੰਦਰ ਬਾਹਰ ਤੈਨੂੰ ਮਹਾਰਾਜ ਨਿਹਾਲ ਲਿਆ, ਦੇਖ ਲਿਆ ਹੈ, ਨਿਹਾਲ ਹੋ ਗਏ ਹਾਂ।
ਸੇਵੀ ਸਤਿਗੁਰ ਭਾਏ,
ਹੇ ਸਤਿਗੁਰੂ, ਪ੍ਰੇਮ ਦੇ ਨਾਲ ਆਪਦਾ ਅਕਾਲ ਪੁਰਖ ਸੇਵਨ ਕਰੀਏ।
ਨਾਮ ਨਿਰੰਜਨ
ਹੇ ਨਿਰੰਜਨ ਤੇਰਾ ਨਾਮ ਹੈ, ਇਹ ਤੇਰਾ ਸਤਿਗੁਰੂ ਆਪ ਦਾ ਨਾਮ ਜਪੀਏ, ਨਿਰੰਜਨ ਤੇਰੇ ਨਾਮ ਦਾ ਸੇਵਨ ਕਰੀਏ ਪ੍ਰੇਮ ਦੇ ਨਾਲ।
ਤੁਧ ਭਾਵੈ ਤਿਵੈ ਰਜਾਇ।
ਜੇ ਤੈਨੂੰ ਭਾਵੇ ਤਾਂ ਆਪਦੀ ਰਜਾ ਆਗਿਆ ਚੱਲਣਾ ਕਰੀਏ ਉਵੇਂ।
ਭਰਮ ਭਉ ਭੰਜਨਾ,
ਹੇ ਭਰਮ ਨੂੰ ਤੇ ਭੈ ਨੂੰ, ਪੰਜ ਪ੍ਰਕਾਰ ਦੇ ਭਰਮ ਨੂੰ, ਸੱਤ ਪ੍ਰਕਾਰ ਦੇ ਭਉ ਨੂੰ ਭੰਜਣਾ ਭੰਨਣ ਵਾਲੇ ਪਰਮੇਸ਼ਰ।
ਜਨਮਤ ਹੀ ਦੁਖ ਲਾਗੈ।
ਇਹ ਜੀਵ ਦੇ ਤਾਈਂ ਅਗਿਆਨ ਕਰਕੇ ਹੀ ਜਨਮ ਧਾਰਨ ਸਾਰ ਹੀ ਲਿਵ ਛੁਟਕੀ ਲੱਗੀ ਤ੍ਰਿਸ਼ਨਾ ਮਾਇਆ ਅਮਰ ਰਤਾਇਆ, ਉਸੇ ਵੇਲੇ ਮੌਤ ਦਾ ਦੁੱਖ ਆ ਕੇ ਚਿੰਬੜਨ ਲੱਗ ਜਾਂਦਾ। ਜਨਮ ਹੀ ਪਹਿਲਾਂ ਅੰਧ ਗੁੰਗ ਪਿੰਗਲ ਮਤ ਹੀਨਾ, ਜਨਮ ਸਾਰ ਹੀ ਲਿਵ ਛੁੱਟਣ ਨਾਲ ਤ੍ਰਿਸ਼ਨਾ ਲੱਗ ਜਾਂਦੀ ਹੈ, ਦੁੱਖ ਲੱਗ ਜਾਂਦਾ ਹੈ। ਅਤੇ ਫਿਰ ਬਾਲਕ ਅਵਸਥਾ ਦਾ ਦੁੱਖ, ਫਿਰ ਕਿਸ਼ੋਰ ਅਵਸਥਾ ਦਾ ਦੁੱਖ, ਜਵਾਨੀ ਦਾ ਦੁੱਖ, ਬੁਢੇਪੇ ਦਾ ਦੁੱਖ। ਇਸ ਪ੍ਰਕਾਰ ਜਨਮ ਤੋਂ ਲਾ ਕੇ ਹੀ ਗਿਆਨ ਕਰਕੇ ਦੁੱਖ ਚਿੰਬੜ ਜਾਂਦਾ ਵਿਛੋੜੇ ਦਾ। ਇੱਕ ਦੁੱਖ ਮਰਨਾ, ਇੱਕ ਦੁੱਖ ਭੂਖ, ਇੱਕ ਦੁੱਖ ਸਖਤ ਵਾਰ ਜਮਦੂਤ, ਇੱਕ ਦੁੱਖ ਰੋਗ ਲੱਗੇ ਤਨ ਧਾਏ, ਬੈਦ ਨਾ ਭੋਲੇ ਦਾਰੂ ਲਾਏ। ਇੱਕ ਤਾਂ ਦੁੱਖ ਹੈ ਵਾਹਿਗੁਰੂ ਨਾਲੋਂ ਵਿਛੋੜਾ ਹੋਣ ਦਾ, ਲਿਵ ਟੁੱਟਣ ਤੋਂ। ਦੂਸਰਾ ਭੁੱਖ ਦਾ ਹੈ, ਪਦਾਰਥਾਂ ਦੀ ਆਸ਼ਾ ਦਾ। ਤੀਜਾ ਸ਼ਕਤੀ ਵਾਲੇ ਜਿਹੜੇ ਜਮਦੂਤ ਹੈ, ਤਾਕਤ ਵਾਲੇ। ਚੌਥਾ ਸਾਧ ਸੰਗਤ ਜੀ ਰੋਗ ਆ ਕੇ ਸਰੀਰ ਨੂੰ ਚਿੰਬੜਦੇ ਹੈ। ਇਸ ਪ੍ਰਕਾਰ ਦੇ ਦੁੱਖ ਆਉਣਗੇ।
ਮਰਨਾ ਜਨਮਤ ਹੀ ਦੁਖ ਲਾਗੈ।
ਜਨਮ ਤੋਂ ਹੀ, ਜਨਮ ਤੋਂ ਕਾਲ ਹੀ ਜਨਮ ਸਾਰੀ ਜਮਨ ਦੁੱਖ ਆ ਕੇ ਲੱਗ ਜਾਂਦਾ ਹੈ।
ਮਰਨਾ ਆਏ ਕੈ,
ਅੰਤ ਨੂੰ ਮਰਨਾ ਆ ਕੇ ਚਿੰਬੜ ਜਾਂਦਾ ਹੈ, ਉਸ ਦੇ ਦੁੱਖ ਵਿੱਚ ਹੀ ਪਿਆ ਰਹਿੰਦਾ ਹੈ।
ਜਨਮ ਮਰਨ ਪਰਵਾਣ।
ਉਹਨਾਂ ਦਾ ਮਰਨੇ ਦਾ ਦੁੱਖ ਆ ਕੇ ਚਿੰਬੜ ਜਾਂਦਾ। ਪਹਿਲਾਂ ਜਨਮ ਤੋਂ ਲਾ ਕੇ ਦੁੱਖ ਚਿੰਬੜਿਆ ਰਹਿੰਦਾ ਬਾਲ ਜੁਆ ਬਿਰਧ ਅਵਸਥਾ ਵਿੱਚ, ਫਿਰ ਮਰਨਾ ਆ ਕੇ ਚਿੰਬੜ ਜਾਂਦਾ ਸਿਰ ਦੇ ਉੱਤੇ। ਦੁੱਖ ਦੀ ਬਾਬਤ ਅੰਦਾਜ਼ਾ ਲਾਇਆ ਹੈ, ਜਿਸ ਵੇਲੇ ਜਨਮ ਦਾ ਦੁੱਖ ਹੈ ਸਾਧ ਸੰਗਤ ਜੀ, ਜਿਵੇਂ ਸੁਨਿਆਰਾ ਬਰੀਕ ਤਾਰ ਦੇ ਤਾਈਂ ਜੰਦਰੀ ਦੇ ਛੇਕਾਂ ਦੇ ਥਾਣੀ ਖਿੱਚੇ ਤੇ ਉਹਦੇ ਖਿੱਚਿਆ ਜਾਂਦੀ ਹੈ ਤਾਰ ਮਸਾਂ। ਇਸੇ ਪ੍ਰਕਾਰ ਸਾਧ ਸੰਗਤ ਜੀ ਮਾਤਾ ਦੇ ਗਰਭ ਵਿੱਚੋਂ ਜਦੋਂ ਨਿਕਲਦਾ ਹੈ, ਉਸ ਵੇਲੇ ਜਿੰਦਰੀ ਦੇ ਤਾਰ ਖਿੱਚਣ ਵਾਂਗੂ ਸੁਨਿਆਰੇ ਵਾਂਗੂ ਸਾਰਾ ਗਿਆਨ 100 ਜਨਮ ਦਾ ਗਿਆਨ ਹੁੰਦਾ ਪਿਛਲੇ ਗਰਭ ਵਿੱਚ। ਜਦੋਂ ਜੰਮਦਾ, ਕਈ ਬੱਚੇ ਮਾਰੀ ਜਾਂਦੇ ਆ ਜਨਮ ਦੇ ਦੁੱਖ ਨਾਲ, ਕਈ ਤੋਤਲੇ ਤਤਲੇ ਹੋ ਜਾਂਦੇ ਹੈ ਤੇ ਸਰੂਪ ਦਾ ਗਿਆਨ ਉੱਕਾ ਹੀ ਭੁੱਲ ਜਾਂਦਾ ਹੈ, ਲਿਵ ਟੁੱਟ ਜਾਂਦੀ ਹੈ। ਇਸ ਪ੍ਰਕਾਰ ਜਨਮ ਦੇ ਦੁੱਖ ਦੀ ਤੰਗੀ ਹੈ। ਅਤੇ ਮੌਤ ਦੀ ਬਾਬਤ ਦੱਸਿਆ ਹੋਇਆ ਹੈ ਆਤਮ ਪੁਰਾਣ ਵਿੱਚ 70,000 ਬਿੱਛੂ ਜਿਹਦੇ ਇੱਕ ਵਾਰੀ ਡੰਗ ਮਾਰਿਆ ਪੱਥਰ ਖਿੱਲ ਵਾਂਗੂ ਬਣ ਕੇ ਸੰਖੀਆ ਬਣ ਜਾਂਦਾ ਹੈ। ਉਹ 70,000 ਬਿੱਛੂ ਇਕੱਠਾ ਹੀ ਡੰਗ ਮਾਰੇ, ਇੰਨੀ ਪੀੜ ਹੁੰਦੀ ਹੈ ਮਰਨ ਦੀ। ਕਈ ਕਹਿੰਦੇ ਸੁਖਾਲੇ ਪ੍ਰਾਣ ਨਿਕਲ ਗਏ, ਮਨ ਮੂਰਛਾ ਹੋ ਜਾਂਦਾ, ਕੀ ਪਤਾ ਲੱਗਦਾ ਕੀ ਹਾਲਤ ਹੈ ਅੰਤ ਨੂੰ ਉਸ ਵੇਲੇ। ਇਸ ਪ੍ਰਕਾਰ ਮਰਨ ਦਾ ਦੁੱਖ ਆ ਕੇ ਲੱਗ ਜਾਂਦਾ ਹੈ।
ਜਨਮ ਮਰਨ ਪਰਵਾਣ।
ਇਹ ਜੰਮਣਾ ਤੇ ਮਰਨਾ ਉਹਨਾਂ ਦਾ ਪ੍ਰਵਾਨ ਹੈ, ਮਹਾਰਾਜ ਕਹਿੰਦੇ ਹਨ।
ਹਰ ਗੁਣ ਗਾਇ ਕੈ,
ਜੋ ਹਰੀ ਦੇ ਅਕਾਲ ਪੁਰਖ ਦੇ ਗੁਣਾਂ ਨੂੰ ਗਾਉਂਦੇ ਹਨ, ਗਾਣੇ ਕਰਕੇ ਜੀਵਤ ਭਾਵ ਨੂੰ ਜਨਮ ਧਾਰ ਕੇ ਮਰਨ ਤੱਕ ਉਹ ਪ੍ਰਵਾਨ ਹਨ। ਜੋ ਜਨਮ ਦੇ ਮਾਨ ਵੱਲੋਂ ਮਰ ਗਏ ਉਹ ਪ੍ਰਮਾਣਿਕ ਹਨ। ਹਰ ਗੁਣ ਗਾਏ, ਅਕਾਲ ਪੁਰਖ ਹਰੀ ਦੇ ਗੁਣਾਂ ਨੂੰ ਗਾ ਕਰਕੇ ਹੇ ਪਿਆਰੇ,
ਹਰ ਗੁਣ ਗਾਇ ਕੈ, ਹਉ ਨਾਹੀ ਤੂੰ ਹੋਵਹਿ।
ਇਉਂ ਬੇਨਤੀ ਕਰੋ ਕਿ ਮੈਂ ਤਾਂ ਮਹਾਰਾਜ ਸੱਚੇ ਪਾਤਸ਼ਾਹ ਨਾ ਪਿੱਛੇ ਕੋਈ ਸੀ, ਨਾ ਹੁਣ ਹੈ, ਨਾ ਅੱਗੇ ਨੂੰ ਕੁਛ ਹੋਵਾਂਗਾ। ਤੂੰ ਹੀ ਮਹਾਰਾਜ ਪਿੱਛੇ ਸੀ, ਤੂੰ ਹੀ ਹੁਣ ਹੈ, ਤੂੰ ਹੀ ਅੱਗੇ ਨੂੰ ਹੋਵੇਂਗਾ।
ਤੁਧ ਹੀ ਸਾਜਿਆ,
ਤੈਂ ਇਹ ਸਾਰੇ ਸੰਸਾਰ ਨੂੰ ਰਚਨਾ ਕੀਤਾ, ਸਜਾਇਆ ਹੈ।
ਆਪੇ ਥਾਪ ਉਥਾਪ।
ਆਪ ਹੀ ਮਹਾਰਾਜ ਜੀਆਂ ਨੂੰ ਪੈਦਾ ਕਰਕੇ ਉਹਨਾਂ ਦੀ ਪਾਲਣਾ ਕਰਕੇ ਸਥਾਪਨ ਕਰਦਾ ਹੈ।
ਸ਼ਬਦ ਨਿਵਾਜੇ,
ਆਪ ਹੀ ਉਥਾਪ ਉਹਨਾਂ ਦੇ ਸਰੀਰਾਂ ਦਾ ਅੰਤ ਕਰਦਾ, ਪਰਲੋਂ ਕਰਦਾ ਹੈ। ਅਤੇ ਆਪੇ ਥਾਪ ਉਥਾਪ, ਆਪ ਹੀ ਜਿਹੜੇ ਥਾਪੇ ਹੋਏ ਆ ਕਾਮ ਕ੍ਰੋਧ ਅੰਦਰੋਂ ਉਹਨਾਂ ਨੂੰ ਉਠਾਪ ਪੱਟ ਦਿੰਦਾ, ਲੈ ਕਰ ਦਿੰਦਾ, ਪਰਲੋਂ ਕਰ ਦਿੰਦਾ। ਆਪ ਹੀ ਗਿਆਨ 'ਚ ਸਿੱਧ ਕਰਕੇ ਅਗਿਆਨ ਆਦਿਕਾਂ ਨੂੰ ਉਠਾਪ ਪਰਲੋਂ ਕਰ ਦਿੰਦਾ ਹੈ। ਕਿਹਨਾਂ ਦੀ?
ਸ਼ਬਦ ਨਿਵਾਜਿਆ,
ਜਿਨ੍ਹਾਂ ਨੂੰ ਸ਼ਬਦ ਦੀ ਕਮਾਈ ਕਰਕੇ ਨਵਾਜਿਆ, ਪਾਲਿਆ ਹੈ, ਵਡਿਆਇਆ ਹੈ, ਜਿਨ੍ਹਾਂ ਦੇ ਤਾਈਂ
ਦੇਹੀ ਭਸਮ ਰੁਲਾਏ।
ਕਿ ਜਿਹੜੀ ਦੇਹ ਹੈ ਅੰਤ ਨੂੰ ਇਹਦਾ ਖਾਕ ਦੇ ਵਿੱਚ ਰਲਾ ਦੇਣੀ ਹੈ।
ਨਾ ਜਾਪੀ ਕਹਿ ਗਿਆ,
ਅਗਿਆਨੀਆਂ ਦਾ ਜੀਵ ਕਹਿਣਗੇ ਪਤਾ ਨਹੀਂ ਲੈ ਵੀ ਕਿੱਥੋਂ ਆਇਆ, ਕਿਉਂ ਗਿਆ, ਕਿਉਂ ਨਾ ਸੀ, ਉਹ ਕਿਉਂ ਸੀ, ਕਿੱਧਰ ਚਲਿਆ ਗਿਆ, ਬੋਲਦਾ ਸੀ, ਚੱਲਦਾ ਸੀ, ਹੁਣ ਕਿੱਧਰ ਚਲਿਆ ਗਿਆ। ਐ ਅਗਿਆਨੀ ਕਲਪਨਾ ਕਰਨਗੇ। ਵਾਸਨਾ ਦਾ ਬੱਧਾ ਭਾਈ ਅੰਤਕਾਲ ਜੋ ਲక్ష్ਮੀ ਸਿਮਰੇ, ਐਸੀ ਚਿੰਤਾ ਮੈਂ ਜੇ ਮਰੇ, ਸਰਬ ਜੋਨ ਬਲ ਬਲ ਉਤਰੇ। ਵਾਸਨਾ ਕਰਕੇ ਜਾਵੇਗਾ ਜਦੋਂ ਜਾਣਾ ਹੈ। ਕਈਆਂ ਦਾ ਮਤ ਹੈ ਸਾਧ ਸੰਗਤ ਜੀ, ਆਤਮ ਪੁਰਾਣ ਵਿੱਚ ਲਿਖਿਆ ਹੋਇਆ ਹੈ ਕਿ ਜਿਹੜੇ ਜੀਵ ਦਾ ਧੁੰਨੀ ਥਾਣੀ ਪ੍ਰਾਣ ਨਿਕਲਦੇ ਭੌਰੇ ਦੀ ਜੂਨ ਨੂੰ ਪ੍ਰਾਪਤ ਹੁੰਦੇ ਹੈ। ਇਸੇ ਪ੍ਰਕਾਰ ਜਿਨ੍ਹਾਂ ਦੇ ਨਾਸਾਂ ਥਾਣੀ ਪ੍ਰਾਣ ਨਿਕਲਦੇ ਹੈ ਉਹ ਸਾਧ ਸੰਗਤ ਜੀ ਇਸੇ ਪ੍ਰਕਾਰ ਹੈ ਖੁਸ਼ਬੂ ਲੈਣ ਵਾਲੀਆਂ ਜੂਨਾਂ 'ਚ ਪ੍ਰਾਪਤ ਹੁੰਦੇ ਹੈ। ਜਿਨ੍ਹਾਂ ਦੇ ਦਸਵੇਂ ਦੁਆਰ ਤੋਂ ਨਿਕਲਦੇ ਬ੍ਰਹਮ ਲੋਕ ਨੂੰ ਪ੍ਰਾਪਤ ਹੁੰਦੇ ਹੈ। ਜਿਨ੍ਹਾਂ ਦੇ ਕੰਨਾਂ ਥਾਣੀ ਨਿਕਲਦੇ ਹੈ ਉਹ ਸਾਧ ਸੰਗਤ ਜੀ ਹਰਨਾਂ ਦੀ ਜੂਨ ਨੂੰ ਪ੍ਰਾਪਤ ਹੁੰਦੇ ਹੈ। ਜੇ ਨੇਤਰਾਂ ਥਾਣੀ ਨਿਕਲਦੇ ਪਤੰਗਿਆਂ ਦੀ ਜੂਨ ਨੂੰ ਪ੍ਰਾਪਤ ਹੁੰਦੇ ਹੈ। ਜਿਨ੍ਹਾਂ ਦੇ ਜ਼ਬਾਨ ਥਾਣੀ ਨਿਕਲਦੇ ਮੱਛੀ ਦੀ ਜੂਨ ਨੂੰ ਪ੍ਰਾਪਤ ਹੁੰਦੇ ਹੈ। ਇਸ ਤਰ੍ਹਾਂ ਨਵਾਂ ਗੋਲਕਾਂ ਵੀ ਜਿਨ੍ਹਾਂ ਦੇ ਪਿਸ਼ਾਬ ਦੇ ਰਸਤੇ ਨਿਕਲਦੇ ਹੈ ਉਹ ਹਾਥੀ ਦੀ ਜੂਨ ਨੂੰ ਪ੍ਰਾਪਤ ਹੁੰਦੇ ਹੈ। ਜਿਨ੍ਹਾਂ ਦੇ ਮੂਲ ਦੁਆਰੇ ਨਿਕਲਦੇ ਬਿਸ਼ਟਾ ਦੇ ਕੀੜਿਆਂ ਦੀ ਜੂਨ ਨੂੰ ਪ੍ਰਾਪਤ ਹੁੰਦੇ ਹੈ। ਇਸ ਪ੍ਰਕਾਰ 11 ਥਾਂ ਮੰਨੇ ਹੈ, ਇਹਨਾਂ ਦੇ ਆਤਮ ਪੁਰਾਣ 'ਚ ਲਿਖੇ ਹੋਏ ਹੈ, ਪਰ ਮਹਾਰਾਜ ਦਾ ਮਤ ਨਹੀਂ। ਮਹਾਰਾਜ ਦਾ ਮਤ ਹੈ ਜਿਤ ਲਾਗੋ ਮਨ ਵਾਸਨਾ ਅੰਤ ਸਾਈ ਪ੍ਰਗਟਾਨੀ। ਜਿਸ ਵਾਸਨਾ 'ਚ ਮਨ ਲੱਗਾ ਅੰਤ ਨੂੰ ਉਹ ਪ੍ਰਗਟ ਹੋਣੀ ਹੈ। ਇਉਂ ਅਗਿਆਨੀ ਕਹਿੰਦੇ ਪਤਾ ਨਹੀਂ ਕਿੱਧਰ ਚਲਿਆ ਗਿਆ।
ਆਪੇ ਰਹਿਆ ਸਮਾਇ।
ਅਤੇ ਜਿਹੜੇ ਗੁਰਮੁਖ ਹੈ ਉਹ ਜਾਣਦੇ ਕਿ ਆਪੇ ਵਾਹਿਗੁਰੂ ਹੈ, ਸਾਰੇ ਸਮਾ ਰਿਹਾ ਹੈ।
ਸੋ ਵਿਸਮਾਦ ਭਇਆ।
ਉਹ ਅਚਰਜ ਰੂਪ ਹੋ ਜਾਂਦਾ ਗੁਰਮੁਖ ਵਾਹਿਗੁਰੂ ਨਾਲ ਮਿਲ ਕੇ। ਉਹ ਜੰਮਣ ਮਰਨੋਂ ਬਾਹਰੇ ਪਰਉਪਕਾਰੀ ਜੱਗ ਵਿੱਚ ਆਏ, ਉਹ ਬਸਮਾਦ ਰੂਪ ਹੋ ਜਾਂਦਾ ਹੈ। ਗੁਰਮੁਖਾਂ ਨੇ ਜਾਣਿਆ ਕਿ ਆਪ ਹੀ ਵਾਹਿਗੁਰੂ ਸਮਾ ਰਿਹਾ ਹੈ। ਸੋ ਅਗਿਆਨੀ ਤਾਂ ਬਸਮਾਦ ਮਾਇਆ ਦੀ ਹੈਰਾਨਗੀ ਕਰਕੇ ਹੈਰਾਨ ਹੋ ਗਿਆ। ਜਿਹੜੇ ਗੁਰਮੁਖ ਵਾਹਿਗੁਰੂ ਬਸਮਾਦ ਰੂਪ ਨੂੰ ਪਾ ਕੇ ਉਹ ਬਸਮਾਦ ਰੂਪ ਭਇਆ ਹੋ ਗਿਆ।
ਤੂੰ ਨਾਹੀ ਪ੍ਰਭ ਦੂਰ,
ਹੇ ਪ੍ਰਭੂ, ਤੂੰ ਦੂਰ ਤਾਂ ਨਹੀਂ ਹੈ, ਹੇ ਪਰਮੇਸ਼ਰ, ਤੂੰ ਹੀ ਸਾਰਿਆਂ ਦੀ ਹਾਲਤ ਨੂੰ ਜਾਣਨ ਵਾਲਾ ਅੰਤਰਯਾਮੀ ਹੈ, ਤੂੰ ਹੀ ਦ੍ਰਿਸ਼ਟਾ ਰੂਪ ਹੈ।
ਜਾਣ ਹੈ ਸਭ ਤੂੰ ਹੈ। ਗੁਰਮੁਖ ਵੇਖ ਹਦੂਰ,
ਗੁਰਮੁਖ ਮਹਾਰਾਜ ਆਪ ਨੂੰ ਹਜ਼ੂਰ ਨੇੜੇ ਵੇਖਦੇ, ਸਾਹਮਣੇ ਵੇਖਦੇ ਹਰ ਵਕਤ।
ਅੰਤਰ ਭੀ ਤੂੰ ਹੈ।
ਬਾਹਰ ਵੀ ਤੂੰ ਹੈ ਮਹਾਰਾਜ, ਦਰਪੇਸ਼ ਤੂੰ ਮਨੀ, ਅੰਦਰ ਵੀ ਤੂੰ ਹੀ ਹੋਈ ਹੈ ਸੱਚੇ ਪਾਤਸ਼ਾਹ, ਸਾਖੀ ਰੂਪ ਹੋ ਕੇ ਵਿਆਪਕ ਹੋ ਰਿਹਾ ਹੈ।
ਮੈਂ ਦੀਜੈ ਨਾਮ ਨਿਵਾਸ,
ਸਾਡੇ ਤੇ ਕਿਰਪਾ ਕਰੋ ਮਹਾਰਾਜ, ਸਾਨੂੰ ਆਪਦੇ ਨਾਮ ਦਾ ਟਿਕਾ ਬਖਸ਼ੋ ਜੀ, ਜਿਸ ਕਰਕੇ ਮਨ 'ਚ ਸ਼ਾਂਤੀ ਪ੍ਰਾਪਤ ਹੋਵੇ, ਵਾਸ਼ਨਾ ਸਾਰੀਆਂ ਮਿਟ ਜਾਣ ਸੱਚੇ ਪਾਤਸ਼ਾਹ।
ਅੰਤਰ ਸ਼ਾਂਤ ਹੋਏ। ਗੁਣ ਗਾਵੈ ਨਾਨਕ ਦਾਸ,
ਅਸੀਂ ਆਪਦੇ ਦਾਸ ਬਣ ਕੇ ਗਰੀਬ ਨਵਾਜ਼ ਨੂੰ ਬੇਨਤੀ ਕਰੋ, ਗੁਰੂ ਸਾਹਿਬ ਜਾਚ ਦੱਸਦੇ ਹੈ, ਆਪਦੇ ਸੇਵਕ ਬਣ ਕੇ ਮਹਾਰਾਜ ਗੁਣਾਂ ਨੂੰ ਗਾਈਏ।
ਸਤਿਗੁਰ ਮਤ ਦੇ।
ਹੇ ਸਤਿਗੁਰੂ ਅਕਾਲ ਪੁਰਖੇ, ਸਾਨੂੰ ਮਤ ਸਿੱਖਿਆ ਦਿਓ, ਆਪਦੇ ਗੁਣ ਗਾਉਂਦੇ ਰਹੀਏ ਤਾਂ ਹੀ ਜੀਵਨ ਸਫਲਾ ਹੈ, ਗੁਰਮੁਖ ਬਣੀਏ। ਨਹੀਂ ਤਾਂ ਕੀ ਪਤਾ ਸਰੀਰ ਦੀ ਵਾਸ਼ਨਾ ਕਹੀ ਜੀ ਹੋਊ, ਕਿੱਧਰ ਦੀਆਂ ਜੂਨਾਂ 'ਚ ਭਟਕਦੇ ਫਿਰਾਂਗੇ। ਮਹਾਰਾਜ ਆਪ ਹੀ ਬਖਸ਼ ਲਓ।
ਮੈਂ ਦੀਜੈ ਨਾਮ ਨਿਵਾਸ, ਅੰਤਰ ਸ਼ਾਂਤ ਹੋਏ।
ਨਾਮ ਨਿਵਾਸ ਅੰਤਰ ਸ਼ਾਂਤ ਹੋਏ,
ਗੁਣ ਗਾਵੈ ਨਾਨਕ ਦਾਸ, ਸਤਿਗੁਰ ਮਤ ਦੇ।
ਨਾਨਕ ਦਾਸ ਸਤਿਗੁਰ ਮਤ ਦੇ। ਆ ਸਭ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਿਖਣੇ ਲਾ। ਵਾਹਿਗੁਰੂ ਜੀ ਕਾ ਖਾਲਸਾ।